ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ, ਮੈਨੂੰ ਕੱਢਣਾ ਕੱਢ ਦੇਣ, ਮੈਨੂੰ ਰੱਖਣਾ ਰੱਖ ਲੈਣ।
ਸਿੰਘ ਸਾਹਿਬ, ਇਹ ਵੀ
ਮੇਰਾ ਅਸਤੀਫਾ ਜਿਹੜਾ 2 ਮਹੀਨੇ ਪਹਿਲਾਂ ਆਇਆ, ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ, ਮੈਂ ਆਪਣੇ ਘਰ ਚੱਲ ਜੂੰਗਾ। ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਿਹਾਇਸ਼ ਹੈ ਆਲਰੇਡੀ ਖਾਲੀ ਕਰ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨ ਵਾਸਤੇ ਰੱਖੀ ਗਈ ਹੋਵੇ, ਮੈਂ ਸ਼ਾਮਲ ਨਹੀਂ ਹੋਣਾ।
ਕੀਤੀ ਹੋਵੇ ਕੁਛ ਇਸ ਤਰ੍ਹਾਂ।
ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ 'ਚ ਇਹ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨ ਵਾਸਤੇ ਰੱਖੀ ਗਈ ਹੋਵੇ, ਮੈਂ ਸ਼ਾਮਲ ਨਹੀਂ ਹੋਣਾ।
ਸਿੰਘ ਸਾਹਿਬ, ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ, ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ, ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ, ਮਨਜ਼ੂਰ ਨਹੀਂ ਹੋਇਆ।
ਸਿੱਧੇ ਜਾਂ ਸਿੱਧੇ ਰੂਪ 'ਚ ਕੋਈ ਆਇਆ ਹੋਵੇ ਕੋਈ ਸੁਨੇਹਾ।
ਹਾਂ, ਉਹ ਪਾਸ ਕਰ ਦੇਣ ਜੀ, ਉਹ ਪਾਸ ਕਰ ਦੇਣ। ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ, ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਅਪੀਲ ਕਰਦਾ ਕਿ ਮੇਰਾ ਉਸ
ਚਰਚਾ ਇਹ ਵੀ ਸੀ ਕਿ ਤੁਸੀਂ ਆਪਣੀ ਤੁਸੀਂ ਫੈਸਲੇ ਕਰ ਸਿੰਘ ਸਾਹਿਬ, ਚਰਚਾ ਇਹ ਵੀ ਸੀ।
ਪੰਜਾਬ 'ਚ ਚਰਚਾ ਇਹ ਬਹੁਤ ਚੱਲ ਰਹੀ ਕਿ jathedar ਅਸਤੀਫਾ ਦੇ ਦੇਣਾ 11 ਵਜੇ ਤੱਕ।
ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ, ਮੈਨੂੰ ਕੱਢਣਾ ਕੱਢ ਦੇਣ, ਮੈਨੂੰ ਰੱਖਣਾ ਰੱਖ ਲੈਣ।
ਸਿੰਘ ਸਾਹਿਬ, ਇਹ ਵੀ
ਮੇਰਾ ਅਸਤੀਫਾ ਜਿਹੜਾ 2 ਮਹੀਨੇ ਪਹਿਲਾਂ ਆਇਆ, ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ, ਮੈਂ ਆਪਣੇ ਘਰ ਚੱਲ ਜੂੰਗਾ। ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਿਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ ਮੇਰੇ।
ਬੜੀਆਂ ਚਰਚਾਵਾਂ ਪਹਿਲਾਂ ਉੱਠ ਰਹੀਆਂ ਵੀ ਸਮਾਨ ਤੋਂ ਚੱਕ ਕੇ।
ਬਿਲਕੁਲ ਜੀ, ਮੈਂ ਆਪਣੀ ਰਿਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ। ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ
ਤੁਹਾਨੂੰ ਲੱਗਦਾ ਤੁਹਾਨੂੰ ਧੱਕੇ ਨਾਲ ਕੱਢ ਸਕਦੇ ਆ ਜੀ? ਤੁਹਾਨੂੰ ਲੱਗਦਾ ਤੁਹਾਨੂੰ ਧੱਕੇ ਨਾਲ ਕੱਢ ਸਕਦੇ ਨੇ?
ਕੱਢ ਦੇਣ ਜੀ, ਕੋਈ ਗੱਲ ਨਹੀਂ, ਸਵਾਗਤ ਹੈ ਜੀ।
ਤਾਂ ਤੁਹਾਨੂੰ ਫਿਰ ਪੰਥਕ ਮਰਿਆਦਾ ਕਿੱਥੇ ਹੈ?
ਸਿੰਘ ਸਾਹਿਬ ਜੀ।
ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਹੈ ਗਾਲਾਂ ਕੱਢਦੇ ਦੀ, ਹਨਾ? ਉੱਥੇ ਅੰਤਰਿਮ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ। ਤੁਹਾਡੇ ਲਈ ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਗਈ, ਚਰਚਾ ਚ ਆ ਵੀ ਤੁਹਾਡੇ ਲਈ ਹੀ ਰੱਖੀ ਗਈ ਹੈਗੀ ਆ।
ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਪੁੱਛਿਆ ਜ਼ਰੂਰ ਸੀ, ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ। ਪਰ ਜੇ ਉਹਨਾਂ ਨੇ ਕੱਲ੍ਹ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਝਿਜਕ ਕੱਢ ਸਕਦੇ ਨੇ, ਮੈਂ ਆਪਣੇ ਘਰ ਚਲਾ ਜਾ।